ਮੈਂ ਪਹਿਲੇ ਦਿਨ ਤੋਂ ਆ ਰਿਹਾ ਤੇ ਚਲੋ ਪਹਿਲਾਂ ਮੈਂ ਮੀਡੀਆ ਇੰਟਰੈਕਸ਼ਨ ਤਾਂ ਨਹੀਂ ਕੀਤੀ ਕਿਉਂਕਿ ਮੇਰਾ ਦਿਲ ਨਹੀਂ ਸੀ ਕਰ ਰਿਹਾ ਇਸ ਚੀਜ਼ ਨੂੰ ਲੈ ਕੇ। ਤੇ ਪਹਿਲੇ ਦਿਨ ਤਾਂ ਬਹੁਤ ਬੈਡ ਸਿਚੁਏਸ਼ਨ ਸੀਗੀ, ਅੱਜ ਪੋਜ਼ਿਟਿਵ ਆ ਜੀ। ਤੇ ਮੈਂ ਵੀ ਦੇਖ ਕੇ ਮੈਨੂੰ ਵੀ ਬਹੁਤ ਵਧੀਆ ਲੱਗਿਆ ਵੀ ਅੱਜ ਅੱਗੇ ਨਾਲੋਂ ਬੈਟਰ ਆ। ਤੇ ਦੇਖੋ, ਇੱਕ ਪਰਸਨਲ ਸਾਂਝ ਤਾਂ ਹੈਗੀ ਹੈਗੀ ਆ, ਅਸੀਂ ਸਾਰੇ ਦੁਆਵਾਂ ਕਰ ਰਹੇ ਹਾਂ ਵੀ ਜਵੰਦਾ ਜਲਦੀ ਮੇਰਾ ਵੀਰ ਉੱਠ ਕੇ ਖੜਾ ਹੋਵੇ ਤੇ ਜਲਦੀ ਉਹਨੂੰ ਚੀਜ਼ਾਂ ਪਤਾ ਲੱਗਣ ਵੀ ਉਹਦੇ ਪਿੱਛੇ ਕਿੰਨੀ ਦੁਨੀਆ ਖੜੀ ਆ। ਡਾਕਟਰ ਆਪਦਾ ਜ਼ੋਰ ਲਾ ਰਹੇ ਆ ਜੀ ਤੇ ਲੋਕ ਆਪਦਾ ਜ਼ੋਰ ਲਾ ਰਹੇ ਆ। ਅਸੀਂ ਸਾਡਾ ਕਲਾਕਾਰ ਭਾਈਚਾਰਾ ਆਪਦਾ ਦੁਆਵਾਂ ਕਰਕੇ, ਅਰਦਾਸਾਂ ਕਰਕੇ ਆਪਦਾ ਜ਼ੋਰ ਲਾ ਰਿਹਾ।
ਇੱਕ ਉਹਨਾਂ ਦੀ ਬਾਈਕ ਦਾ ਬੜਾ ਜ਼ਿਕਰ ਹੋ ਰਿਹਾ ਕਿ ਉਹਨਾਂ ਦੀ ਬਾਈਕ ਇੰਨੀ ਕੁ ਜ਼ਿਆਦਾ ਮਹਿੰਗੀ ਬਾਈਕ ਸੀ, ਪੂਰੀ ਸਟੇਬਿਲਿਟੀ ਵਾਲੀ ਬਾਈਕ ਸੀ, ਫਿਰ ਵੀ ਸਪਾਈਨਲ ਕੋਰਡ ਦੇ ਉੱਤੇ ਸੱਟ ਲੱਗੀ ਹੈ। ਇਹ ਕਿਸ ਤਰੀਕੇ ਨਾਲ ਹੋ ਗਿਆ? ਕਿਉਂਕਿ ਇੱਕ ਸੇਫਟੀ ਗੇਅਰ ਵੀ ਪਾ ਕੇ, ਸ਼ੌਕੀਨ ਸੀਗੇ ਉਹ ਬਾਈਕਾਂ ਦੇ, ਰਾਈਡਸ ਦੇ, ਦੂਰ ਦੇ ਦੂਰ ਦਰਾਡੇ ਦੇ ਟੂਰ ਕੱਢਣ ਦੇ।
ਟੂ ਵੀਲਰ ਕਦੇ ਵੀ ਸਿਕਿਉਰ ਮੋਡ ਆਫ ਜਿਹੜਾ ਹੈਗਾ ਟਰੈਵਲ, ਉਹ ਹੈ ਨਹੀਂਗਾ ਜੀ। ਟੂ ਵੀਲਰ ਨੂੰ ਆਪਾਂ ਸਿਕਿਉਰ ਕਿਹੜੇ ਤਰੀਕੇ ਕਹਿ ਸਕਦੇ ਹਾਂ, ਉਹ ਹੈ ਨਹੀਂਗਾ। ਪਰ ਹਾਂ, ਸਾਡੀ ਮਤਲਬ ਸਾਡੀ ਜਨਰੇਸ਼ਨ ਲਾ ਲਓ, ਮੇਰੇ ਡੈਡੀ ਹੁਣੀ ਲਾ ਲਓ, ਉਹਨਾਂ ਨੇ ਸਾਰੀ ਜ਼ਿੰਦਗੀ ਟੂ ਵੀਲਰ ਤੇ ਕੱਢਤੀ ਆ, ਸਕੂਟਰਾਂ ਤੇ ਕੱਢਤੀ ਆ। ਇਹ ਨਾ ਲਿਖੀ ਕੋਈ ਚੀਜ਼ ਹੁੰਦੀ ਆ ਜਿਹੜੀ ਵਾਹਿਗੁਰੂ ਨੇ ਲਿਖੀ ਹੁੰਦੀ ਆ, ਉਹ ਉਸੇ ਤਰੀਕੇ ਹੀ ਚੀਜ਼ ਹੋਈ। ਉਹ ਹਰ ਇੱਕ ਕਿਸੇ ਨਾਲ ਜਿੱਦਾਂ, ਹਾਂ, ਪ੍ਰੀਵੈਂਟ ਕਰ ਸਕਦੇ ਹਾਂ ਆਪਾਂ ਉਹਨੂੰ। ਕਈ ਵਾਰੀ ਆਪਾਂ ਹੁਣ ਜਵੰਦਾ ਵੈਰੀ ਸੈਂਸੀਬਲ ਗਾਏ, ਕਦੇ ਉਹਨੇ ਅੱਜ ਤੱਕ ਦਾਰੂ ਨਹੀਂ ਪੀਤੀ ਤੇ ਕੋਈ ਨਸ਼ਾ ਨਹੀਂ ਕੀਤਾ ਉਹਨੇ। ਤੇ ਮੈਨੂੰ ਲੱਗਦਾ ਉਹ ਸਾਡੇ ਸਾਰਿਆਂ ਤੋਂ ਪਰਫੈਕਟ ਸੀ ਇਹ ਚੀਜ਼ਾਂ ਚਲਾਉਣ 'ਚ। ਤੇ ਇਹ ਤਾਂ ਕਿਤੇ ਵੀ ਹੋ ਸਕਦਾ ਜੀ, ਕਿਤੇ ਵੀ। ਇਹ ਸਾਲ ਹੀ ਇਹੋ ਜਿਹਾ ਚੜਿਆ, ਜਹਾਜ਼ ਡਿੱਗ ਪਿਆ, ਠੀਕ ਹੈ ਜੀ। ਚੀਜ਼ਾਂ ਦੇਖੋ ਜੀ, ਭੱਲਾ ਸਾਹਿਬ, ਮੈਂ ਇਸ 'ਚ ਹੜ੍ਹ ਆ ਗਏ ਜੀ, ਇਹ।